ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਣਾ ਰਹੇ ਆ ਮਤੀਰੇ ਦਾ ਜੂਸ, ਹਨਾ? ਤੇ ਇਹ ਆਪਾਂ ਕੱਟ ਕੇ ਰੱਖ ਲਿਆ ਤੇ ਇੱਧਰ ਆਪਾਂ ਪਾ ਲਈ ਕੱਪ 'ਚ ਬਰਫ਼, ਵੈਸੇ ਦਿਸ ਨਹੀਂ ਰਹੀ ਹੋਊਗੀ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਖੰਡ। ਸਾਰੇ ਪਾ ਦਾਂ ਮਨਜਿੰਦਰ? ਤੇ ਬਹੁਤ ਜ਼ਿਆਦਾ ਇਹ ਬਣਦਾ ਏ ਟੇਸਟੀ। ਤੇ ਗਰਮੀ ਦੇ ਵਿੱਚ ਇਹਦਾ ਲਾਹਾ ਲਓ, ਜਿੰਨਾ ਵੀ ਪੀਤਾ ਜਾਂਦਾ ਪੀਓ, ਕਿਉਂਕਿ ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਤੇ ਗਰਮੀ ਦੇ ਵਿੱਚ ਆਪਾਂ ਨੂੰ ਪਾਣੀ ਦੀ ਜ਼ਰੂਰਤ ਬਹੁਤ ਹੁੰਦੀ ਹੈ ਤੇ ਪੀਣਾ ਚਾਹੀਦਾ। ਇਹਦਾ ਜੂਸ ਬਣਾ ਕੇ ਪੀਓ ਜਾਂ ਉੱਦਾਂ ਇੰਨੇ ਕੁ ਪਾਉਣੀ ਤੇ ਜਾਂ ਜੂਸ ਬਣਾ ਕੇ ਪੀਓ ਜਾਂ ਉੱਦਾਂ ਕੱਟ ਕੇ ਖਾ ਲਓ, ਹਨਾ? ਬਹੁਤ ਵਧੀਆ ਚੀਜ਼ ਆ ਗਰਮੀ ਵਾਸਤੇ, ਚੰਗਾ ਠੰਡ ਮਿਲਦੀ ਆ, ਪੀਂਦੇ ਆ, ਲੀਵਰ ਵਾਸਤੇ ਚੰਗਾ। ਤੇ ਹੁਣ ਆਪਾਂ ਇਹਨੂੰ ਕਰ ਲਈਏ ਗ੍ਰਾਈਂਡ, ਫਿਰ ਦਿਖਾਉਣੇ ਆ ਤੁਹਾਨੂੰ। ਲਓ ਜੀ, ਬਣ ਗਿਆ ਜੂਸ ਮਤੀਰੇ ਦਾ। ਹਾਂ, ਵੇਖਣ ਨੂੰ ਇੰਨਾ ਸੋਹਣਾ ਲੱਗ ਰਿਹਾ ਤੇ ਪੀਣ ਨੂੰ ਕਿੰਨਾ ਸਵਾਦ ਹੋਊਗਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਲਾ ਨੂਣ। ਪਾ ਦਵਾਂ ਥੋੜਾ ਜਿਹਾ, ਟੇਸਟੀ ਹੋ ਜਾਊਗਾ ਕਾਲੇ ਨੂਣ ਨਾਲ। ਇਹ ਮਨਜਿੰਦਰ ਨੂੰ ਸਾਡੇ ਨੂੰ ਘੱਟ ਕਾਲਾ ਜੂਸ, ਕਾਲਾ ਨੂਣ, <laughs> ਕਾਲਾ ਜੂਸ, ਕਾਲਾ ਨੂਣ ਘੱਟ ਪਸੰਦ ਆ। ਇੰਨਾ ਕੁ ਪਾ ਦਾਂਗੇ ਆਪਾਂ। ਇਹਦੇ ਨਾਲ ਤਾਂ, ਨੂਣ ਦੇ ਨਾਲ ਨਾ, ਜਿਹੜਾ ਲਾਲ ਨੂਣ ਹੁੰਦਾ ਦੇਸੀ, ਇਹਦੇ ਨਾਲ ਤਾਂ ਚਾਰ ਚੰਦ ਹੋਰ ਵੀ ਲੱਗ ਜਾਣੇ ਆ। ਇੱਧਰ ਆਪਾਂ ਰੱਖੀ ਹੋਈ ਆ ਸਬਜ਼ੀ, ਗੋਭੀ ਦੀ ਸਬਜ਼ੀ ਬਣਾ ਰਹੇ ਨਾਲ ਨਾਲ। ਤੇ ਤੁਸੀਂ ਵੀ ਜ਼ਰੂਰ ਬਣਾਇਓ, ਪੀਓ ਗਰਮੀ ਦੇ ਵਿੱਚ ਵੱਧ ਤੋਂ ਵੱਧ ਮਤੀਰੇ ਦਾ ਜੂਸ, ਖਾਓ ਵੀ, ਪੀਓ ਵੀ, ਜਿਉਂਦੇ ਵਸਦੇ ਰਹੋ। Thank you.